ਆਓ ਖਾਲਸਾ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇੱਕ ਪਾਵਨ ਤੁਕ ਹੈ, "ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ।" ਇੱਕ ਮਹਾਨ ਗੁਰਸਿੱਖ ਹੋਏ, ਜਿਨ੍ਹਾਂ ਦਾ ਅੱਜ ਬੜੇ ਉੱਚ ਪੱਧਰ ਤੇ ਮਹਾ ਮਾਨਵ ਸੇਵਾ ਦਿਵਸ ਮਨਾਇਆ ਗਿਆ, ਜਿਨ੍ਹਾਂ ਦਾ ਨਾਮ ਆਪਾਂ ਸਾਰੇ ਜਾਣੂ ਆ, ਭਾਈ ਘਨੱਈਆ ਜੀ, ਜਿਨ੍ਹਾਂ ਦੇ ਨਾਂ ਤੇ ਅੱਜ ਸੇਵਾ ਸੁਸਾਇਟੀਆਂ ਚੱਲਦੀਆਂ ਨੇ। ਉਹਨਾਂ ਦਾ ਜਿਹੜਾ ਜਨਮ ਹੈ, ਉਹਨਾਂ ਨੇ ਜਦੋਂ ਅਵਤਾਰ ਧਾਰਿਆ, ਪਾਕਿਸਤਾਨ ਦੇ ਵਿੱਚ ਸਿਆਲਕੋਟ ਦਾ ਇਲਾਕਾ ਹੈ, ਵਜ਼ੀਰਾਬਾਦ ਦੇ ਵਿੱਚ ਪਿੰਡ ਹੈ ਸੋਧਰਾ। ਪਿਤਾ ਦਾ ਨਾਮ ਇਤਿਹਾਸ ਦੇ ਪੰਨੇ ਦੱਸਦੇ ਨੇ ਨਾਥੂ ਰਾਮ ਜੀ ਤੇ ਮਾਤਾ ਸੁੰਦਰੀ ਜੀ ਦੇ ਗ੍ਰਹਿ ਵਿਖੇ 1647 ਈਸਵੀ ਨੂੰ ਹੋਇਆ। 1718 ਤੱਕ ਇਨਸਾਨੀ ਜਾਮੇ ਦੇ ਵਿੱਚ ਰਹੇ। ਨੌਵੇਂ ਪਾਤਸ਼ਾਹ, ਨੌਵੇਂ ਗੁਰੂ ਨਾਨਕ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦੇ ਚਰਨਾਂ ਵਿੱਚ ਜਾ ਕੇ ਸੰਗਤ ਕਰਨ ਦਾ ਮੌਕਾ ਮਿਲਿਆ। ਹਜ਼ੂਰ ਸੱਚੇ ਪਾਤਸ਼ਾਹ ਨੇ ਕਈ ਸੇਵਾਵਾਂ ਦੇ ਵਿੱਚ ਇਹਨਾਂ ਦੀ ਡਿਊਟੀ ਲਾਈ। ਜਲ ਮੰਗਾਉਣਾ, ਜਦੋਂ ਭਾਈ ਸਾਹਿਬ ਨੇ ਜਲ ਲੈ ਕੇ ਆਉਣਾ ਤਾਂ ਕਈ ਵਾਰੀ ਜਲ ਡੋਲ੍ਹ ਦੇਣਾ। ਇਸੇ ਤਰ੍ਹਾਂ ਲੰਬਾ ਸਮਾਂ ਇਹ ਕੰਮ ਚੱਲਦਾ ਰਿਹਾ, ਸੇਵਾ ਚੱਲਦੀ ਰਹੀ, ਪਰ ਸਤਿਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਮੰਨਿਆ। ਐਸਾ ਸਮਾਂ ਆ ਗਿਆ, ਇੱਕ ਦਿਨ ਵੱਡੀ ਡਿਊਟੀ ਲੱਗੀ, ਜਦੋਂ ਕਲਗੀਧਰ ਪਾਤਸ਼ਾਹ ਦੀਆਂ ਜੰਗਾਂ ਹੋਈਆਂ 1704 ਈਸਵੀ ਦੇ ਅੰਦਰ। ਹਜ਼ੂਰ ਸੱਚੇ ਪਾਤਸ਼ਾਹ ਦੀ ਜੰਗ ਦੇ ਵਿੱਚ ਭਾਈ ਘਨੱਈਆ ਜੀ ਦੀ ਮਸ਼ਕ ਲੈ ਕੇ ਜਲ ਛਕਾਉਣ ਦੀ ਸੇਵਾ ਲੱਗੀ, ਬਈ ਜਿਹੜੇ ਆਪਣੇ ਸਿੱਖ ਨੇ ਉਹਨਾਂ ਨੂੰ ਜਲ ਛਕਾਇਆ ਜਾਵੇ। ਬਸ ਫਿਰ ਗੁਰੂ ਸਾਹਿਬ ਦੀ ਉਹ ਕਿਰਪਾ ਵਰਤੀ, ਕਿਉਂਕਿ ਹਜ਼ੂਰ ਦੇ ਕੋਲ ਰਹਿ ਕੇ ਹਜ਼ੂਰ ਸੱਚੇ ਪਾਤਸ਼ਾਹ ਨੇ ਅੰਦਰ ਬਾਹਰ ਦੀ ਸਾਰੀ ਦਿੱਖ ਭਾਈ ਘਨੱਈਆ ਜੀ ਨੂੰ ਦਿਖਾ ਦਿੱਤੀ ਸੀ। ਫਿਰ ਹਜ਼ੂਰ ਦੇ ਪਾਵਨ ਬਚਨ ਮੰਨ ਕੇ ਜਦੋਂ ਜੰਗ ਦੇ ਵਿੱਚ ਜਲ ਲੈ ਕੇ ਜਾਂਦੇ ਨੇ, ਨਾਲ ਦੀ ਨਾਲ ਜਿਹੜਾ ਦੁਸ਼ਮਣ ਦਲ ਲੜ ਰਿਹਾ ਹੈ, ਉਹ ਮੁਗਲ ਪਾਣੀ ਮੰਗਦੇ ਨੇ, ਉਹਨਾਂ ਨੂੰ ਵੀ ਛਕਾ ਦਿੰਦੇ ਨੇ। ਆਖਰ ਕਲਗੀਧਰ ਪਾਤਸ਼ਾਹ ਕੋਲੇ ਉਹਨਾਂ ਦੀ ਸ਼ਿਕਾਇਤ ਹੋਈ। ਫਿਰ ਸਤਿਗੁਰੂ ਦੇ ਚਰਨਾਂ ਵਿੱਚ ਆਏ। ਭਾਈ ਘਨੱਈਆ ਜੀ ਨੂੰ ਪੁੱਛਿਆ ਬਈ ਤੁਸਾਂ ਦੂਜੇ ਦੁਸ਼ਮਣਾਂ ਨੂੰ, ਦੂਜੇ ਦਲ ਦੇ ਜਿਹੜੇ ਬੰਦੇ ਲੜਦੇ ਨੇ, ਉਹਨਾਂ ਨੂੰ ਪਾਣੀ ਪਿਲਾਉਂਦੇ ਹੋ? ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਖਲੋ ਕੇ ਕਿਹਾ, ਸੱਚੇ ਪਾਤਸ਼ਾਹ, ਜਿੱਧਰ ਵੀ ਮੈਂ ਦੇਖਦਾ ਮੈਨੂੰ ਤੁਹਾਡੇ ਹੀ ਦਰਸ਼ਨ ਹੁੰਦੇ ਨੇ, ਥੋਤੋਂ ਬਿਨਾਂ ਮੈਨੂੰ ਕੁਝ ਵੀ ਨਹੀਂ ਦੀਂਹਦਾ। ਭਾਈ ਵੀਰ ਸਿੰਘ ਨੇ ਬੜੇ ਕਮਾਲ ਦੇ ਅੱਖਰ ਲਿਖੇ ਨੇ। ਹਜ਼ੂਰ ਸੱਚੇ ਪਾਤਸ਼ਾਹ ਵੱਲ ਮੁਖ ਕੀਤਾ। ਭਾਈ ਵੀਰ ਸਿੰਘ ਲਿਖਦੇ ਨੇ, ਕਹਿੰਦੇ ਭਾਈ ਘਨੱਈਆ ਜੀ ਕਹਿਣ ਲੱਗੇ ਸਤਿਗੁਰੂ ਨੂੰ ਜੀ, ਕਹਿੰਦੇ ਮੈਂ ਜਿਸ ਵੀ ਮੁਖ 'ਚ ਪਾਣੀ ਪਾਉਣਾ, ਮੈਨੂੰ ਦੂਜਾ ਨਹੀਂ ਦੀਂਹਦਾ, ਜਿੱਧਰ ਦੇਖਦਾ ਮੈਨੂੰ ਤੁਸੀਂ ਓ ਦੀਂਹਦੇ ਹੋ। ਤੈਨੂੰ ਪਿਆ ਪਿਲਾਵਾਂ ਪਾਣੀ, ਸਿਰ ਮੇਰੇ ਦੇ ਸਾਈਂ, ਤੁਰਕ ਅਤੁਰਕ ਨਾ ਦਿਸੈ ਮੈਨੂੰ, ਤੂੰ ਦਿਸਦਾ ਸਭਨੀ ਥਾਈਂ। ਜਦੋਂ ਇਹ ਗੱਲ ਕਹੀ, ਸਤਿਗੁਰੂ ਹੱਸੇ, ਹਜ਼ੂਰ ਸੱਚੇ ਪਾਤਸ਼ਾਹ, ਸਤਿਗੁਰੂ ਹੱਸੇ ਗਲ ਲਾਇਆ ਪਿਆਰਾ, ਇੱਕ ਮੱਲਮ ਦੀ ਡੱਬੀ ਹੱਥ ਫੜਾਈ, ਕਹਿੰਦੇ ਆ ਲੈ, ਜਦੋਂ ਪਾਣੀ ਪਿਲਾਵੇਂ, ਪਾਣੀ ਦੇ ਨਾਲ ਮੱਲਮ ਵੀ ਰੱਖੀਂ, ਲੋੜ ਪੈਣ ਤੇ ਲਾਈਂ। ਤੇ ਭਾਈ ਘਨੱਈਆ ਜੀ ਨੇ ਇਹ ਬਖਸ਼ਿਸ਼ ਗੁਰੂ ਸਾਹਿਬ ਤੋਂ ਲਈ। ਆਓ ਹਜ਼ੂਰ ਕਿਰਪਾ ਕਰਨ, ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ। ਜਿੱਥੇ ਅੱਜ ਭਾਈ ਘਨੱਈਆ ਮਾਨਵ ਸੇਵਾ ਦਿਵਸ ਸਮੁੱਚੇ ਸੰਸਾਰ ਦੇ ਵਿੱਚ ਮਨਾਇਆ ਗਿਆ, ਪੰਜਾਬ ਸਰਕਾਰ ਵੱਲੋਂ ਵੀ ਮਨਾਇਆ ਗਿਆ ਅਤੇ ਹਜ਼ੂਰ ਇਸ ਤਰ੍ਹਾਂ ਦੀ ਸੇਵਾ ਉਹਨਾਂ ਦੇ ਹਿੱਸੇ 'ਚ ਆਈ, ਪਰ ਸਾਨੂੰ ਵੀ ਅੱਜ ਨੌਜਵਾਨਾਂ ਨੂੰ, ਹੋਰ ਸਾਰਿਆਂ ਨੂੰ ਇੰਨੇ ਪਿਆਰ ਦੇ ਨਾਲ ਸੇਵਾ ਕਰਨੀ ਚਾਹੀਦੀ ਹੈ ਤੇ ਭਾਈ ਘਨੱਈਆ ਜੀ ਦੀਆਂ ਮਹਾਨ ਬਖਸ਼ਿਸ਼ਾਂ ਆਪਾਂ ਵੀ ਲੈ ਸਕੀਏ, ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਲਈ। ਕੋਟਾਨ ਕੋਟਾਨ ਵਾਰ ਪ੍ਰਣਾਮ ਹੈ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।